ਮੈਂ ਤਾਂ ਤੁਹਾਡੇ ਸਾਹਮਣੇ ਇੱਕ ਵਾਰੀ ਕਹਿੰਦਾ ਵੀ ਤੁਸੀਂ ਸਾਰੇ ਚਲੇ ਜਾਓ, ਤੁਹਾਨੂੰ ਕੱਲੇ ਕੱਲੇ ਵੀਰ ਦਾ ਸਨਮਾਨ ਕਰਨਾ। ਤੁਹਾਨੂੰ ਪਤਾ ਇੱਥੋਂ ਕੋਈ ਖਾਲੀ ਨਹੀਂ ਗਿਆ। ਇਹ ਮਾਝੇ ਦੀ ਧਰਤੀ ਆ, ਗੁਰੂ ਰਾਮਦਾਸ ਦੀ ਧਰਤੀ, ਇੱਥੋਂ ਕੋਈ ਖਾਲੀ ਨਹੀਂ ਗਿਆ। ਧਰਮਿੰਦਰ, ਇਹ ਧਰਤੀ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਯਾਰ, ਇੱਥੋਂ ਕੋਈ ਖਾਲੀ ਜਾ ਸਕਦਾ? ਬਾਹਰ ਬਹਿ ਜਾਓ, ਹੌਸਲਾ।
ਆਹ ਯੋਧੇ ਦੇ ਸਾਰੇ ਯਾਰ ਮਿੱਤਰ, ਇੱਕ ਉਹ ਮੁੰਡਾ ਆਇਆ ਜਿਸ ਨੌਜਵਾਨ ਦੀ ਕਹਿੰਦੇ ਅੱਜ ਕੱਲ ਪੂਰੀ ਚਰਚਾ ਚੱਲ ਰਹੀ ਹੈ, ਚਿਰਾਗ ਵੀਰ ਮਈਆਂ ਵਾਲਾ ਕਲਮ ਦੀ ਧਰਤੀ ਹੈ।
ਆਓ ਸਾਹਮਣੇ ਗੱਗੀ ਖੀਰਾਂ ਵਾਲੀਆ ਆ ਗਿਆ। ਗੁਰਬਖਸ਼ੀਸ਼ ਸਿੰਘ ਜੀ ਡੀਬੀ ਸਾਹਿਬ ਦਾ, ਬਾਈ ਨਰਿੰਦਰ ਸਿੰਘ ਹੋਣਾ ਨਾਲ ਵੱਡਾ ਪਿਆਰ ਉਹਨਾਂ ਦੇ ਮੋਹ ਭਰੇ ਸੱਦੇ ਤੇ। ਲਓ ਦੁਨੀਆ ਦਾ ਸੁਪਰਸਟਾਰ, ਵਰਲਡ kabaddi ਕੱਪ ਦਾ ਟਰੈਕਟਰ ਜੇਤੂ।
ਇੱਕ ਜ਼ੋਰਦਾਰ ਤਾੜੀ ਹੋ ਜਾਏ ਖੀਰਾਂ ਵਾਲੀ ਕਹਿੰਦੀ ਨਾ ਪਤਾ ਲੱਗੇ ਵੀ ਮੁੰਡਾ ਆਹ ਦੁਆਬੇ ਤੋਂ ਚੱਲ ਕੇ ਆਇਆ ਅੱਜ ਮਾਝੇ ਦੀ ਧਰਤੀ ਤੇ। ਕਹਿੰਦੇ ਕਿ ਦੁਨੀਆ ਪਿਆਰ ਕਰਦੀ ਸੋਹਣਿਆ, ਇਸ ਗੱਭਰੂ ਨੂੰ ਦੁਨੀਆ ਪਿਆਰ ਕਰਦੀ ਹੋਵੇ ਤੇ ਰੋਕ ਨਹੀਂ ਸਕਦਾ, ਕਿਉਂਕਿ ਲੋਕ ਹੀ ਚੜਾਉਂਦੇ ਆ ਤੇ ਲੋਕ ਹੀ ਲਾਹੁੰਦੇ ਆ। ਜਿਉਂਦਾ ਰਹੇ ਝੋਟਿਆ, ਇਸੇ ਤਰ੍ਹਾਂ ਜ਼ਿੰਦਗੀ ਤੇਰੀ ਹੈ, ਵਾਹਿਗੁਰੂ ਦੀ ਕਿਰਪਾ ਨਾਲ ਚੱਲਦੀ ਰਹੇ। ਸਾਰੇ ਪਰਿਵਾਰਾਂ ਦੇ ਜਿੰਨੇ ਬੱਚੇ ਆਏ, ਸਾਰੇ ਵੀਰਾਂ ਦਾ ਧੰਨਵਾਦ, ਕਿਉਂਕਿ ਇੱਕ ਤੋਂ ਇੱਕ ਸਾਰੇ ਸਾਡੇ ਲਈ ਸਟਾਰ ਆ। ਜਿਹੜਾ ਗਰਾਊਂਡ 'ਚ ਕੱਪੜੇ ਲਾਹ ਕੇ ਆ ਜਾਂਦਾ, ਉਹ ਸ਼ੇਰੀ ਵਾਲਾ ਬੱਬਰ ਸ਼ੇਰ ਹੈ। ਉਹ ਜੱਗਾ ਆਇਆ ਹੋਇਆ ਕਦੇ ਵੇਖੋ ਕਿੰਨੀਆਂ ਬਾਟਾਂ ਫੜ ਕੇ ਨਾਲ ਸਾਡਾ ਕਦੇ ਖੇਡ ਦੇ ਮੈਦਾਨ ਦੇ ਵਿੱਚ ਕਾਲੂ ਦੇ ਪੰਡਾ ਤੇ ਰਸੂਲਪੁਰੀਆ ਵੀ ਆਇਆ ਹੋਇਆ ਮੰਨੋ। ਦੇਖੋ ਕਿੱਦਾਂ ਦੀ ਖੇਡ ਚੱਲਦੀ ਹੈ ਤੇ ਸਮਾਂ ਦੱਸੇਗਾ ਮੇਰੇ ਮਿੱਤਰੋ। ਹਾਫ ਟਾਈਮ ਦੇ ਵਿੱਚ ਆਪਾਂ ਯੂਰੀਆ ਸਨਮਾਨ ਕਰਨਾ ਮੋਟਰਸਾਈਕਲ ਦੇ ਨਾਲ। ਆਓ ਲਾਈਵ ਵਾਲੇ ਭਰਾਵਾਂ ਦਾ ਧੰਨਵਾਦ, ਮਾਝੇ ਵਾਲੇ ਯਾਰਾਂ ਦਾ, ਜਿਹੜੇ ਕੱਲੀ ਕੱਲੀ kabaddi ਦਿਖਾਉਣਗੇ ਪੂਰੀ ਦੁਨੀਆ ਨੂੰ। ਇੱਕ ਵਾਰੀ ਮੈਂ ਫੇਰ ਵਿਸ਼ੇਸ਼ ਤੌਰ ਤੇ ਧੰਨ ਧੰਨ ਬਾਬਾ ਪਤਾਲਪੁਰੀ ਸਾਹਿਬ ਜੱਲੋਕੇ ਪਿੰਡ ਦੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਭਾਈ ਮਸਤਾਨ ਸਿੰਘ ਜੀ ਸਾਬਕਾ ਸਰਪੰਚ, ਭਾਈ ਨਰਿੰਦਰ ਸਿੰਘ ਜੀ, ਸਰਦਾਰ ਬਾਬਾ ਸਿੰਘ ਜੀ ਮੈਂਬਰ, ਡਾਕਟਰ ਮਹਿੰਦਰ ਸਿੰਘ ਜੀ, ਸਰਦਾਰ ਸਵਰਨ ਸਿੰਘ ਜੀ, ਸਰਦਾਰ ਗੁਰਸਾਹਿਬ ਸਿੰਘ ਜੀ, ਭਾਈ ਸਰਦਾਰ ਜੋਰਾ ਸਿੰਘ ਜੀ, ਲਖਵਿੰਦਰ ਸਿੰਘ ਜੀ ਕਰਮੋ ਵਾਲੀ ਤੇ ਨਾਲ ਸਾਡਾ ਕਮਲਜੀਤ ਰਾਜਾ ਭਰਾ ਹੈ। ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਬਾਬਾ ਆਕਾਸ਼ਦੀਪ। ਗੱਲ ਨਹੀਂ ਬਣੀ ਮੈਂ ਵੀ ਨਿਸ਼ਾਨ ਕਹਿੰਦੇ ਸਿਕੰਦਰੂਆਂ ਨੂੰ ਮੇਲਾ ਘਰ ਦਾ ਯੋਧਿਆ ਕਹਿੰਦੇ ਵੀਰਾਂ ਨੂੰ ਜੱਫੇ ਲਾਉਣੇ ਪੈਣੇ ਆ। ਪਰ ਆਹ ਪੱਟੀ ਵਾਲਾ, ਪਰ ਕੋਟ ਸੁਖੀ ਵਾਲਾ, ਇਹ ਫਰੀਦਕੋਟੀਆ, ਇਹ ਸਰਾਵਾਂ ਦੇ ਇਲਾਕੇ ਦਾ। ਆਹ ਸਾਹਮਣੇ ਕੀ ਬਣਦਾ? ਬੱਲੇ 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 ਬੱਲੇ, ਲੱਗਦਾ ਫੇਰ ਗੱਭਰੂ ਡੱਕੇ ਆ ਗਿਆ। ਆਹ ਨੰਬਰ ਕਦੇ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਉਹਦੇ ਬਾਅਦ ਜਗਰੂਪ ਸਿੰਘ ਜੀ ਜੱਲੋਕੇ, ਲੱਖਾ ਗਿੱਲ ਬੰਗਲਾ ਰਾਏ, ਨਿਸ਼ਾਨ ਸਾਡਾ ਭਰਾ ਬਸਤੀ ਵਾਲਾ ਤੇ ਨਾਲ ਗੁਰਜੰਟ ਕਿਲਾ ਪੱਤੀ ਵਾਲਾ, ਨਾਲ ਸਾਡਾ ਭਰਾ ਕਿੰਦਾ ਬਸਤੀ ਵਾਲਾ, ਸਾਰੇ ਭਰਾਵਾਂ ਦੇ ਨਾਲ ਗੋਰਾ ਸਾਡਾ ਬੱਲਾਂ ਵਾਲੇ ਤੋਂ ਸਾਰੇ ਭਰਾਵਾਂ ਦਾ ਵੱਡਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਹੈ। ਜਿਉਂਦੇ ਰਹਿਣ ਸਾਰੇ ਭਰਾ। ਅਭੀ ਰਾਜਾ ਉਹ ਦੇਖ ਲੈ ਮੰਗੀ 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 ਕੋਸ਼ਿਸ਼
ਔਰ ਸਾਹਮਣੇ ਮੰਗੀ ਨੌਜਵਾਨ, ਪਿਛਲੇ ਦਿਨੀ ਵੱਡਾ ਸਨਮਾਨ ਹੋਇਆ ਮੇਰੇ ਜੋ ਗੱਡੀ ਦੇ ਨਾਲ, ਬਹੁਤ ਵੱਡਾ ਧੰਨਵਾਦ ਹੈ, ਮੁਬਾਰਕਬਾਦ ਹੈ ਮੰਗੀ ਭਰਾ ਨੂੰ। ਲਓ ਇਧਰਲੇ ਪਾਸੇ kabaddi ਪੈ ਰਹੀ ਹੈ। ਅੱਜ ਵੱਡੇ ਮਾਨ ਸਨਮਾਨ ਹੋਣੇ ਆ ਵੱਡੇ ਕੱਪਾਂ ਦੇ ਨਾਲ। ਚੰਨ ਬੰਗਲੇ ਵਾਲੇ ਦਾ ਸਨਮਾਨ ਹੋਣਾ ਹੈ, ਰਿਸ਼ਪਾਲ ਬੌਲੀਆਂ ਵਾਲੇ ਦਾ ਸਨਮਾਨ ਹੋਣਾ ਮੇਰੇ ਵੀਰੋ, ਤੇ ਨਾਲ ਰੂਪਾ ਵੈਰੋਗਿਆਂ ਵਾਲਾ, ਪਾਲਾ ਪੰਡਵਾ ਵਾਲਾ। ਬਹੁਤ ਧੰਨਵਾਦ, ਸਾਰੇ ਪਲੇਅਰ ਪੁੱਜੇ ਹੋਏ ਅੱਜ ਤੇ ਜਿਹੜੇ ਸਨਮਾਨ ਹੋਣੇ ਜ਼ਰੂਰ।
ਆ ਬੜਾ ਵਧੀਆ ਖਤਰਨਾਕ ਨੰਬਰ ਲੈ ਕੇ ਮੁੰਡਾ ਨਿਕਲਿਆ।
ਉਹਦੇ ਜਗਰੂਪ ਸਿੰਘ ਜੀ ਜੱਲੋਕੇ, ਸੁੱਚਾ ਸਾਡਾ ਵੀ ਕਮਲ ਵਾਲਾ, ਕੈਪਟਨ ਸਿੰਘ ਜੀ ਸਾਡੇ ਜੱਲੋਕੇ, ਉਹਨਾਂ ਨੇ ਅੱਜ ਪਲੇਅਰਾਂ ਦੇ ਮਾਨ ਸਨਮਾਨ ਕਰਨੇ, ਬਹੁਤ ਧੰਨਵਾਦ ਹੈ ਕੱਪਾਂ ਦੇ ਨਾਲ। ਆਓ ਦੋ ਕੱਪ ਪਏ ਆ ਤੇ ਦੱਸੀਏ ਆਪਾਂ ਕਿਹਨੂੰ ਕਿਹਨੂੰ ਕੱਪ
ਆਓ ਕਿਹਨੂੰ ਕਿਹਨੂੰ ਦਿੱਤੇ ਜਾਣੇ ਤੇ ਸਮਾਂ ਦੱਸੇਗਾ। ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲਾ ਭਰਾ ਹੈ, ਵੱਡੇ ਬਾਹਰ ਪਿਆਰ ਬੋਲਾਂ ਦੇ ਲਈ ਭਰਾ ਨੇ ਭੇਜੇ ਹੈ। ਪਰ ਥੋੜਾ ਜਿਹਾ ਮੈਚ ਵੱਲ ਵੀ ਧਿਆਨ ਦੇ ਲਈਏ। ਤੁਸੀਂ ਸਾਡੇ ਭਰਾ ਵੀਰ ਬਣ ਕੇ ਨਾਮ ਤੇ ਸੱਚੇ ਪਾਤਸ਼ਾਹ ਤੁਹਾਡੇ ਆਪ ਜਾਣਦਾ, ਉਹ ਜਿਨ੍ਹਾਂ ਦੀ ਕਿਰਪਾ ਦੇ ਨਾਲ ਆਪਾਂ ਤੁਰੇ ਫਿਰਦੇ ਆ, ਕਿਉਂਕਿ ਕੰਮ ਹੀ ਦਾਤੇ ਦਾ ਤੇ ਨਾ ਹੀ ਦਾਤੇ ਦਾ ਚੱਲੂ ਮੇਰੇ ਮਿੱਤਰੋ, ਕਿ ਕਰੇ ਕਰਾਵੇ ਆਪੇ ਆਪ ਤੇ ਬਾਂਟ ਦੇ ਕੁਝ ਨਹੀਂ ਆਤਾ। ਬੰਦਾ ਤੇ ਪੈ ਮੈਂ ਕਰਦਾ ਫਿਰਦਾ, ਪਰ ਆਹ ਸੰਗਤ ਰੱਬ ਵਰਗੀ ਹੈ। ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਅੱਜ ਦਾ ਮੇਲਾ ਦੇਖ ਲਈਏ, ਕਿਉਂਕਿ ਸਾਲ ਬਾਅਦ ਫਿਰ ਮੈਚ ਹੋਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਆਓ ਸਾਹਮਣੇ ਕਿਤੇ ਕੰਦਾ ਉਹ ਅਗਲੀ ਉਡਾਨ ਭਰਦਾ ਆ ਖੇਡ ਦੇ ਮੈਦਾਨ ਦੇ ਵਿੱਚ, ਕਿ ਉਹ ਆ ਗਏ ਵਿੱਚ ਮੈਦਾਨ ਦੇ। ਦੇਖੋ ਗੱਭਰੂ ਦੁੱਲੇ ਸ਼ੇਰ ਲਾਉਂਦੇ ਪੱਟਾਂ ਉੱਤੇ ਥਾਪੀਆਂ, ਓਏ ਹੋਣੇ ਸਾਨਾ ਵਾਂਗਰ ਭੇੜ, ਧੂੜ ਵਿੱਚ ਸਮਾਨ ਦੇ ਉੱਡਦੀ, ਦਿਲ ਖੇਡਣ ਮਰਦ ਦਲੇਰ, ਇੰਨਾ ਸੌਖਾ ਨਹੀਂ ਹੈ ਤੋੜਨਾ। ਉਹ ਮਿੱਤਰੋ ਮਿੱਤਰੋ ਮਿੱਤਰੋ, ਟੀਸੀ ਵਾਲਾ ਬੇਰ ਉਧਰਲੇ ਪਾਸੇ, ਉਧਰਲੇ ਪਾਸੇ।
ਆਓ ਹੈਪੀ ਨੇ ਕੀਤੀ ਟਰਾਈ ਦੇ ਖੀਰਾ ਨਾਲ ਗਿਆ। ਆਓ ਦੇਖਦੇ ਖੇਡਾ ਪੁਆਇੰਟ ਲੈ ਕੇ ਵਾਪਸ ਆ ਗਿਆ ਮੇਰੇ ਮਿੱਤਰੋ। ਚੱਲ ਵੀ ਨੌਜਵਾਨਾਂ ਗੱਭਰੂਆ ਪਾ kabaddi ਕਿ ਚਾਰ ਜਾਫੀ ਧਾਵੀ ਆ ਗਿਆ ਭੱਜ ਕੇ, ਜਿੱਤ ਦੇ ਨਿਸ਼ਾਨ ਵਾਲੇ ਝੰਡੇ ਕਰਦੇ, ਕਿਹਦੇ ਮੋਢੇ ਪੱਟ ਗਈ ਦੇ ਡਾਲੇ ਪਏ ਗੁੱਦੇ ਆ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਐ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਐ। ਪਰ ਵੇਖ ਸਾਹਮਣੇ ਆਓ ਖੇਡ ਦੇ ਮੈਦਾਨ ਵਿੱਚ ਜੱਫਾ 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 ਜੱਫਾ, ਪਰ ਮੈਨੂੰ ਲੱਗਦਾ ਰਸੂਲਪੁਰੀਆ ਭੱਜੂ ਜਾਂ ਫਿਰ ਜੱਫਾ ਲੱਗੂ। ਹੱਟ ਪਾਸੇ ਹੱਟ ਪਾਸੇ ਆ ਰਸੂਲਪੁਰੀਆ।
ਆਓ ਵਾਟਾ ਬੰਦਾ ਤੁਰਿਆ ਆਉਂਦਾ ਰਸੂਲਪੁਰੀਆ ਮੇਰੇ ਵੀਰੋ। ਆਓ ਦੇਖਦੇ ਬਘੇਲਾ ਜੱਲੋਕੇ ਤੇ ਰਣਵੀਰ ਦਾ ਅੱਜ ਵੱਡੇ ਕੱਪਾਂ ਦੇ ਨਾਲ ਸਨਮਾਨ ਹੋਣਾ ਹੈ। ਤੇ ਆਓ ਜੋਧਵੀਰ ਸਿੰਘ ਜੋਧਾ ਖੜਾ ਹੈ, ਸਰਦਾਰ ਬਾਬਾ ਸਿੰਘ ਦਾ ਪੁੱਤਰ, ਅੱਜ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਹੋਣਾ ਮੇਰੇ ਮਿੱਤਰੋ। ਲਾਵੇਂ ਤਲੇ ਪਾਸੇ ਫੇਰ ਪਈ ਹੋਈ kabaddi, ਸੀਪਾ ਬਦੋਵਾਲ ਦੀ ਧਰਤੀ ਦਾ ਹੈ। ਚਾਰ ਜਾਫਿਆਂ ਦੇ ਵਿੱਚੋਂ ਫੇਰ ਪਾਲਾ ਤੇ ਇਧਰ ਸੀਪਾ ਮੇਰੇ ਮਿੱਤਰੋ। ਆਹ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਗੱਭਰੂ ਪਾ kabaddi, ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ।
ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਨਰਿੰਦਰ ਸਿੰਘ ਨੰਦੂ ਹੈ, ਬਗੀਚੇ ਕੇਂਦਰ ਦੇ ਪਿੰਡ ਦਾ ਮੁੰਡਾ kabaddi ਪਾ ਰਿਹਾ ਹੈ। ਆਓ ਸਾਹਮਣੇ ਜਿੱਥੋਂ ਦੇ ਸੋਹਣ ਸਿੰਘ ਦੇ ਪੁੱਤਰ ਦੀਆਂ ਗੱਲਾਂ ਦੁਨੀਆ ਤੇ ਚੱਲੀਆਂ, ਪਰ ਸਾਹਮਣੇ ਬੌਲੀਆਂ ਵਾਲਾ ਇੱਕ ਪਾਸੇ ਯਾਮਾ, ਹੱਟ ਪਾਸੇ ਮੁੰਡਾ ਥੋੜਾ ਚਿਰ kabaddi ਤੋਂ ਦੂਰ ਹੈ। ਫੇਰ ਗੋਰਾ ਰੰਗ ਉਧਰ ਮੁਸ਼ਕੀ ਰੰਗ, ਕੀ ਬਣ ਗਿਆ, ਉਹ ਕੀ ਬਣ ਗਿਆ, ਉਹ ਕੀ ਬਣ ਗਿਆ? ਮੁੰਡਾ ਭੱਜੂ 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 ਭੱਜੂ।
ਆ ਜਿਹੜੇ ਪਾਣੀਆਂ 'ਤੇ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਆ ਚਿਰਾਗ ਵੀਰ ਆ ਪੁੱਤ।
ਉਹ ਗੱਲ ਕਹਿੰਦੇ ਅਣਖਾਂ ਤੇ ਟੇਕੀ ਆ, ਜੱਫੇ ਲਾਉਣੇ ਪੈਣੇ ਆ, ਉਹ ਛੋਟਿਆਂ ਰੇਡਰ ਢਾਉਣੇ ਪੈਣੇ ਆ। ਉਹ ਮੇਲਾ ਯਾਰ ਦੇ ਪਿੰਡ ਚੱਲਦਾ ਬਘੇਲ ਸਿਆਂ, ਕੁਝ ਨਾ ਕੁਝ ਕਰਨਾ ਪੈਣਾ ਸੋਹਣਿਆ, ਉਹ ਕੁਝ ਨਾ ਕੁਝ ਕਰਨਾ ਪੈਣਾ। ਇੱਕ ਪਾਸੇ ਨਿਸ਼ਾਨ ਦੀ ਟੀਮ ਸੰਤ ਬਾਬਾ, ਉਹ ਦੁਬਲੀ ਦੀ ਟੀਮ ਖੇਡ ਰਹੀ ਹੈ, ਪਰ ਦੂਜੇ ਪਾਸੇ ਗੁਰਬਖਸ਼ੀਸ਼ ਸਿੰਘ ਡੀਪੀ ਸਾਹਿਬ ਸਾਹਮਣੇ ਆ ਚੱਕ ਕੇ।
ਆਓ ਵੱਡੇ ਬਾਈ ਨੇ ਕਿਹਾ, ਆਓ ਚਿਰਾਗ ਦੀ ਨਾ ਕੁਝ ਕਰਨਾ ਪੈਣਾ, ਨਿਸ਼ਾਨ ਦੁਬਲੀ ਵਾਲੇ ਨੇ ਸੱਦਿਆ, ਪਰ ਉਧਰਲੇ ਪਾਸੇ ਬੁਲਟ ਤੇ ਚਿਰਾਗ ਦੀ ਦੀ ਟੱਕਰ। ਓ ਬੱਲੇ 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 ਬੱਲੇ।
ਉਹ ਭਾਈ ਜੱਫਾ ਕਿੱਦਾਂ ਲੱਗਿਆ, ਤਾੜਾ ਦੇ ਲਲਕਾਰਾ।
ਉਹ ਕਦੇ ਵੇਖ ਕੇ ਹਾਲਾਤਾਂ ਨੂੰ ਨਹੀਂ ਹੈਂਡ ਛੱਡਦੇ,
ਉਹ ਬੰਦੇ ਟਹਿਣਿਆਂ ਲਵਾ ਕੇ ਪੂਰਾ ਐਂਡ ਛੱਡ ਦੇ, ਉਹ ਬੰਦੇ ਟਹਿਣਿਆਂ ਲਵਾ ਕੇ ਪੂਰਾ ਐਂਡ ਛੱਡ ਦੇ। ਆ ਜੱਫਾ ਲੱਗਿਆ ਸਰਪੰਚਾ, ਆ ਜੱਫਾ ਚੋਟੀ ਦਾ ਲੱਗਿਆ, ਐਨ ਸਿਰਾ ਹੀ ਹੋ ਗਿਆ। ਆਓ ਸਾਹਮਣੇ ਸਿੰਘ ਸਰਦਾਰ ਦੀ kabaddi ਆ, ਉਹ ਗੁਰਜੀਤ ਪੱਟੀ ਵਾਲੀ ਸਿੰਘ ਸਜ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਯਾਮਾ ਖੜਾ, ਉਹ ਚਾਰ ਜਾਫੀ ਤੇ ਚਾਰੇ ਮਰਦ ਦਲੇਰਾਂ ਵਰਗੇ, ਰੱਬ ਦੀਆਂ ਮਿਹਰਾਂ ਵਰਗੇ। ਹੇ ਪੱਟੀ ਵਾਲਾ, ਪੱਟੀ ਵਾਲਾ, ਪੱਟੀ ਵਾਲਾ, ਪੱਟੀ ਵਾਲਾ, ਉਹ ਪੱਟੂ ਪੱਟੀ ਵਾਲਾ, ਉਹ ਪੱਟੂ ਪੱਟੀ ਵਾਲਾ ਮੈਨੂੰ ਲੱਗਦਾ।
ਸਾਹਿਬ, ਡੀਪੀ ਸਾਹਿਬ, ਡੀਪੀ ਸਾਹਿਬ, ਆਓ ਦੇਖਦੇ ਰਣਵੀਰ ਨੂੰ ਜੱਫਾ ਲੱਗ ਗਿਆ, ਅੱਗੇ ਕੰਧ ਨਹੀਂ, ਅੱਗੇ ਹਿਮਾਲਿਆ ਪਰਬਤ ਵਰਗਾ ਖੜਾ ਸੀ। ਡੀਪੀ ਸਾਹਿਬ ਕੋਚ ਹੈ, ਬਹੁਤ ਧੰਨਵਾਦ ਹੈ ਨਰਵੀਰ। ਉਧਰਲੇ ਪਾਸੇ ਉਹਦੇ ਲਈ ਵੱਡੇ ਮਾਨ ਸਨਮਾਨ ਹੋਣਗੇ। ਸੁੱਚਾ ਸਾਡਾ ਵੀਰ ਕਮਲ ਵਾਲੀਆ, ਕੈਪਟਨ ਜੱਲੋਕੇ ਦੇ ਜਗਰੂਪ ਜੱਲੋਕੇ ਵੱਲੋਂ ਬਘੇਲ ਸਿੰਘ ਜੱਫਾ ਲਾਊ ਪੰਜ ਸੌ, ਜੋਧਵੀਰ ਜੋੜਾ ਜੱਫਾ ਲਾਊ ਪੰਜ ਸੌ ਇਹਨਾਂ ਵੀਰਾਂ ਵੱਲੋਂ ਹੋਵੇਗਾ। ਲਓ ਬਰਾੜ ਇਸ ਸਮੇਂ kabaddi ਪਾਉਣ ਲਈ ਵਾਧਾ ਹੋਇਆ ਹੈ।
ਆਓ ਸਾਹਮਣੇ ਬਰਾੜ ਦੀ kabaddi, ਨਰਵੀਰ ਦਾ ਭਾਈ ਮੋਟਰਸਾਈਕਲ ਦਾ ਸਨਮਾਨ ਹੋਣਾ ਹੈ। ਉਹ ਕਦੇ ਕੋਟ ਮੁੰਡੇ ਦੀ ਧਰਤੀ ਭਰਾ ਕਦੇ ਕਰਨਾ ਆਪਾਂ ਸਨਮਾਨ, ਪਰ ਅੱਜ ਸਾਡੇ ਯੋਧੇ ਵੀਰ ਦਾ ਸਨਮਾਨ ਕੀਤਾ ਜਾਣਾ। ਆਓ ਸਾਹਮਣੇ ਭਲਵਾਨ ਲੱਖਾ ਅਗਲੀ kabaddi ਪਾ ਰਿਹਾ। ਬਘੇਲ ਸਿਆਂ ਲਾਖਾਂ ਜੱਫਾ ਹੋ ਗਿਆ। ਸਰਪੰਚ ਸਾਹਿਬ ਕਹਿੰਦੇ ਪੰਜ ਸੌ ਦੇਣਾ ਤੇ ਮਸਤਾਨ ਸਿੰਘ ਸਾਬਕਾ ਸਰਪੰਚ ਨੇ ਅਸੀਂ ਹਜ਼ਾਰ ਦੇਣਾ, ਯਾਨੀ ਕੁੱਲ ਮਿਲਾ ਕੇ ਪੰਦਰਾਂ ਸੌ ਦਾ ਜੱਫਾ ਹੋਣਾ ਵੀਰਿਆ। ਪਰ ਧਰਤੀ, ਉਹ ਧਰਤੀ ਕਰਮਾਂ ਵਾਲੀ, ਕਰਮਾਂ ਵਾਲੀ, ਭਾਗਾਂ ਵਾਲੀ, ਪਰ ਸਾਹਮਣੇ ਕਲਿਆਣ ਵਾਲਿਆ ਅੱਜ ਨਹੀਂ ਲੱਗਦਾ ਗੱਡੀ ਬਣਦੀ ਦਿਸਦੀ ਅੱਜ।
ਗੁਰਬਖਸ਼ੀਸ਼ ਡੀਪੀ ਸਾਹਿਬ ਕੋਠਿਆਂ ਕੋਠਿਆਂ ਜਿਹੜੇ ਲੈ ਕੇ ਆਇਆ ਮੇਰੇ ਮਿੱਤਰੋ, ਵੱਡੇ ਮੱਲ ਲੈ ਕੇ ਆਇਆ। ਜਿੱਤੂ ਕਿਹੜਾ ਸ਼ੱਕ ਤੇ ਰਹਿਣੀ ਆ, ਉਹ ਮੇਲਾ ਜੱਲੋਕੇ ਪਿੰਡ ਧੱਕ ਤੇ ਪੈਣੀ ਆ।
ਉਹ ਮੇਲਾ ਜੱਲੋਕਿਆਂ ਵਾਲੇ ਭਰਾਵਾਂ ਦਾ ਧੱਕ ਤੇ ਧੱਕ ਤੇ ਪੈਣੀ, ਪਰ ਭੱਜਣਾ ਓਏ, ਭੱਜਣਾ ਓਏ, ਭੱਜਣਾ ਓਏ, ਭੱਜਣਾ। ਅੱਜ ਤੇ ਡੀਪੀ ਸਾਹਿਬ ਪਤਾ ਨਹੀਂ ਕੀ ਖਵਾ ਕੇ ਲਿਆ, ਕਹਿੰਦਾ ਮੇਲਾ ਜਿੱਤ ਕੇ ਜਾਣਾ, ਪਰ ਪਤਾ ਨਹੀਂ ਅਜੇ ਤੱਕ ਸਮਾਂ ਕਿਦਾਂ ਦਾ ਬਣਨਾ। ਦੁਬਲੀ ਵਾਲਿਆ ਛੋਟਿਆ ਵੀਰਾ ਕਹਿੰਦੇ ਨਿਸ਼ਾਨ ਮੰਗੀ ਨੂੰ ਕੋਈ ਲਾਖਾਂ ਟੰਗੀ, ਲਾਖਾਂ ਜੱਫਾ, ਰੰਖਾਂ ਦੁਨੀਆ ਆਪਣੇ ਰੰਗ ਦੇ ਵਿੱਚ। ਆਓ ਸਾਹਮਣੇ kabaddi kabaddi kabaddi, ਪਰ ਆਓ ਸਾਹਮਣੇ ਪਰ ਹੱਥ ਹੀ ਨਹੀਂ ਪੈਂਦਾ। ਮੁੜਕ ਮੁੜਕੀ ਠੋਕੇ ਲੱਗਾ ਜ਼ੋਰ ਚੋਬਰਾਂ ਦਾ,
ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਜਿਹੜੀ ਜਵਾਨੀ ਗਰਮ ਖੂਨ ਮੁੰਡਿਆਂ ਦਾ ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਐਨ ਸਿਰੇ ਦਾ ਮੁਕਾਬਲਾ ਆਹ ਜਿਉਂਦਾ ਰਿਹਾ ਸੌਣ ਵਾਲਿਆ। ਆਹ ਬਾਈ ਕੱਲੀ ਕੱਲੀ kabaddi ਦਿਖਾਈ ਜਾਂਦਾ ਦੁਨੀਆ ਨੂੰ। ਆਓ ਬਰਨਾਲੇ ਵਾਲਾ, ਬਰਨਾਲੇ ਵਾਲਾ।
ਉਧਰ ਗੁਰਮੀਤ ਅਕਸੈਂਜ ਵਾਲੇ ਪੱਟੀ ਵਾਲੇ ਵੀਰ ਕਹਿੰਦੇ ਆ ਜੋਧ ਵੀਰ ਜੋਧੇ ਦੇ ਜੱਫੇ ਦਾ ਪੰਜ ਸੌ ਹੋਵੇਗਾ ਮੇਰੇ ਵੀਰੋ। ਵੱਡਾ ਧੰਨਵਾਦ ਕਰਦੇ ਭਰਾਵਾਂ ਦਾ। ਲਓ ਇਧਰਲੇ ਪਾਸੇ ਸੀਪਾ ਬੱਦੋਵਾਲ ਦੀ ਧਰਤੀ ਦਾ kabaddi ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰ ਜਾਫੀ ਦੇ ਕੋਲ ਤਿਆਰ ਨਹੀਂ ਕਿ ਜਿਹੜਾ ਤੀਰ ਨਿਸ਼ਾਨੇ ਉਹ ਖੁੱਝ ਜੇ ਉਹ ਕਾਹਦਾ ਹਥਿਆਰ ਆ, ਉਹਦੀ ਜਿੱਤ ਹਮੇਸ਼ਾ ਮਿੱਤਰੋ।
ਉਹ ਜਿਹੜਾ ਪਹਿਲਾਂ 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 ਕਰਦੇ ਬਾਰ, ਪਰ ਅੱਜ ਨਹੀਂ ਬਾਰ ਮੈਨੂੰ ਹੁੰਦਾ ਨਜ਼ਰ ਆਉਂਦਾ। ਆਓ ਸਾਹਮਣੇ ਕਹਿੰਦੇ ਗੱਲ ਅੜੀਆਂ ਤੇ ਅੜ ਗਈ ਐ, ਹਰ ਰੇਡਾਂ ਭਾਵੇਂ ਲੱਖ ਪੈਂਦੇ ਆ, ਗੱਲ ਜੱਫਿਆਂ ਤੇ ਖੜ ਗਈ ਐ।
ਗੱਲ ਜੱਫੇ ਚਾਰ ਪੰਜ ਭਾਦੋ ਨੂੰ ਉਧਰਲੇ ਪਾਸੇ ਸਾਡੇ ਵੀਰ ਸਾਡੇ ਦੇ ਦੇ ਕੋਟਬੁੱਢੇ ਵਾਲੇ ਰਣਜੀਤ ਸਿੰਘ ਜੀ ਵਿਰਕ ਸਾਹਿਬ ਹੋਣੀ। ਚਾਰ ਤੇ ਭਾ ਪੰਜ ਭਾਦੋ ਦੀਆਂ ਗੱਲਾਂ ਹੋਣਗੀਆਂ ਕੋਟਬੁੱਢੇ ਦੀ ਧਰਤੀ। ਪੰਜ ਛੇ ਦੀ ਗੱਲ ਕਰੀਏ ਤਾਂ ਵੀਰੋ ਛੇ ਭਾਦੋ ਜਿਹੜੀ ਹੋਵੇਗੀ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਪੱਟੀ ਸ਼ਹਿਰ ਦੇ ਵਿੱਚ ਵੀ ਰੌਣਕਾਂ ਲੱਗਦੀਆਂ, ਫੇਰ ਗੱਲਾਂ ਹੋਣਗੀਆਂ ਸੱਤ ਭਾਦੋ ਦੀਆਂ, ਕਿਉਂਕਿ ਆਉਣ ਵਾਲੀਆਂ ਤਰੀਕਾਂ ਵੀ ਜਿਹੜੀਆਂ ਬਾਈ ਦੇ ਤੀਹ ਹੋਵੇਗੀ। ਵੱਡਾ ਧੰਨਵਾਦ ਕਰਦੇ ਪੰਜਾਬ ਦੇ ਖੇਡ ਮੇਲੇ kabaddi ਕੱਪ। ਚਾਰ ਜਾਫੀ ਬਿਲਕੁਲ ਤਿਆਰ ਨੇ ਮੇਰੇ ਮਿੱਤਰੋ। ਲਓ ਚਿਰਾਗ ਦੀ ਵਰਗੇ ਆ ਬਘੇਲ ਕਦਾਈ ਦੀ ਧਰਤੀ ਦਾ ਮੇਰੇ ਵੀਰੋ। ਪਰ ਆਹ ਦੇਖਦੇ ਖੇਡਾਂ ਖੀਰਾ ਵਾਲੀਆ ਪੁਆਇੰਟ ਜਿਹੜਾ ਆਪਣੀ ਟੀਮ ਤੇ ਆ ਰਹੀ ਹੈ। ਲਓ ਦੇਖਦੇ ਦੋਵੇਂ ਪਾਸੇ kabaddi ਪੈਂਦੀ ਹੈ।
ਥੋੜਾ ਜਿਹਾ ਪਿਛਾਂ ਡਿੱਗ ਪੈਂਦਾ, ਕੰਮ ਬਣ ਗਿਆ ਸੀ।
ਚਾਰ ਜਾਫੀ ਬਿਲਕੁਲ ਤਿਆਰ, ਮੈਨੂੰ ਲੱਗਦਾ ਕਾਣਾ ਸਿੱਧਵਾਂ ਦੀ ਧਰਤੀ ਦਾ ਹੋਵੇਗਾ। ਆਓ kabaddi ਪਾਉਣ ਲਈ ਵਧਿਆ ਹੋਇਆ ਵਧਿਆ ਹੋਇਆ ਵਧਿਆ ਹੋਇਆ, ਪਰ ਉਧਰਲੇ ਪਾਸੇ ਉਧਰਲੇ ਪਾਸੇ ਹੀਰਾ ਦੱਸਦਾ ਹੈ ਵੀ ਪੁਆਇੰਟ ਮੰਨੂ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਚੱਲ ਵੀ ਨੌਜਵਾਨਾਂ ਬੁਲਟ ਦਾ ਪਾ kabaddi ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਬੁਲਟ ਕਦੇ ਖੀਰਾ ਵਾਲੇ ਦੇ ਪਿੰਡ ਦੀ ਬੁਲਟ ਦੀਆਂ ਗੱਲਾਂ, ਕਦੇ ਤੋਤਾ ਸਿੰਘ ਵਾਲੇ ਦੇ। ਆਓ ਸਾਹਮਣੇ ਕਦੇ ਹਰਚੰਦ ਦੇ ਪਿੰਡਾਂ ਦੀਆਂ ਗੱਲਾਂ ਚੱਲਦੀਆਂ। ਬੀਬੀ ਸਾਹਮਣੇ ਦੀ ਟੀਮ ਖੜੀ ਕੀਤੀ ਹੈ, ਇੱਕ ਪਾਸੇ ਸਾਡਾ ਨਿਸ਼ਾਨ ਕੋਚ ਹੈ। ਆਓ ਸਾਹਮਣੇ ਜਿਹੜਾ ਇਲਾਕੇ 'ਚ ਵੱਡਾ ਪਿਆਰ ਹੈ। ਆਓ ਸਾਹਮਣੇ ਪੈ ਗਈ kabaddi ਤੇ ਬਘੇਲ ਸਿਆ। ਆਓ ਦੇਖੀ ਕਿਤੇ ਦੇਖੀ ਕਿਤੇ ਸਿੰਘਾ ਸਿੰਘਾ ਟੱਕਰ ਏਦਾਂ ਦੀ ਹੋਵੇ ਕਿ ਜਿੱਥੇ ਹੱਥ ਅਸੀਂ ਮਿੱਤਰਾ ਜੋੜ ਦਿੰਦੇ ਆ ਤੇ ਦੰਦੇ ਨਵੀਆਂ ਗਰਾਰੀਆਂ ਦੇ
ਉਹ ਭੋਰ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਉਹ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ। ਆਓ ਦਿਖਦੇ ਯਾਮਾ ਯਾਮਾ ਬੋਲੋ ਉਧਰ ਪਾਸੇ ਉਹਦੇ ਪਾਸੇ ਚਿਰਾਗ। ਆਓ ਦਿਖਦੇ ਖੇਡ ਮੈਦਾਨ ਦੇ ਵਿੱਚ। ਏ ਯਾਮਾ ਯਾਮਾ ਯਾਮਾ
ਓ ਓ ਓ ਜੱਗਾ ਕਣੀ ਵਾਲੇ ਪਰਦਾ ਜੱਗਿਆ ਜੱਗਿਆ ਮੇਲਾ ਬਣਾਤਾ, ਜਿਉਂਦਾ ਰਹਿ ਝੋਟਿਆ ਜੱਗਾ ਜੰਮਿਆ ਤੇ ਵੇਲ ਵਧਾਈਆਂ, ਵੱਡਾ ਹੋਇਆ ਕੌਡੀ ਖੇਡਦਾ।
ਹਾਂ, ਵੱਡਾ ਹੋਇਆ ਕੌਡੀ ਖੇਡਦਾ ਜਗਿਆ ਸਿਰੇ ਦੀ ਖੇਡ ਹੈ। ਜਿਉਂਦੇ ਰਹੋ, ਵਸਦੇ ਰਹੋ, ਸਿਰੇ ਦਾ ਮੈਚ ਹੈ। ਗੁਰਬਖਸ਼ੀਸ਼ ਸਿੰਘ ਜੀ ਡੀਬੀ ਸਾਹਿਬ ਅੱਜ ਕੋਠਿਆਂ ਕੋਠਿਆਂ ਦੇ ਲੈ ਕੇ ਆਇਆ ਹੈ। ਜੱਲੋਕਿਆਂ ਦੀ ਧਰਤੀ ਹੈ। ਉਹ ਜਿੱਤੂ ਕਿਹੜਾ ਸ਼ੱਕ ਤੇ ਰਹਿਣੀ ਆ।
ਆ ਮੇਲਾ ਕਹਿੰਦੇ ਆ ਬਾਬਿਆਂ ਦਾ ਧੱਕ ਤੇ ਪੈਣੀ ਆ। ਆ ਮੇਲਾ ਕਹਿੰਦੇ ਪਿੰਡ ਜੱਲੋਕੇ ਵਾਲੇ ਦਾ ਧੱਕ ਤੇ ਪੈਣੀ। ਚਿਰਾਗ ਵੀਰ ਅੱਲਾਹੂ ਅੱਲਾਹ ਅਲੀ ਅਲੀ ਅੱਲਾਹੂ ਅੱਲਾਹ ਅਲੀ ਅਲੀ। ਵੇਖੋ ਏ ਬੱਲੇ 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 ਬੱਲੇ, ਕਿੱਥੇ ਕਿੱਥੇ ਰੁਕਦਾ ਅੱਜ ਰੁਕਦੇ ਮੂਰਤੀ ਨੀ ਮੁੰਡਾ ਕਿੱਥੇ ਰੁਕਦਾ। ਸਿੰਘ ਸਜਿਆ ਹੋਇਆ ਹੈ, ਦਾੜਾ ਪ੍ਰਕਾਸ਼ ਹੈ, ਜੁਲੇ ਤੇ ਚਿੱਟਾ ਰੁਮਾਲ ਆ। ਬਾਜਾਂ ਵਾਲੇ ਦੀ ਵੱਡੀ ਕਿਰਪਾ। ਆਓ ਸਿੰਘ ਸਜੀਏ, ਆਓ ਸਾਹਮਣੇ ਗੱਲਾਂ ਕਰੀਏ ਵਾਤਾਵਰਨ ਦੀਆਂ, ਧਰਤੀ ਬਚਾਓ, ਪਾਣੀ ਬਚਾਓ। ਆਓ ਸਾਹਮਣੇ ਗੱਲਾਂ ਕਰੇ ਵੱਖਰੀਆਂ ਹੋ ਰਹੀਆਂ। ਖੇਡ ਦੇ ਮੈਦਾਨ ਵਿੱਚ ਰੁੱਖ ਲਗਾਓ, ਰੁੱਖਾਂ ਦੀ ਬਹੁਤ ਜ਼ਿਆਦਾ ਲੋੜ ਹੈ। ਆਓ ਸਾਹਮਣੇ ਭਰਾ ਤੇ ਆਵੇ ਹਰਿਆਣਾ।
ਆਓ ਰਿਸ਼ਪਾਲ ਬੋਰੀਆਂ ਦੀ ਧਰਤੀ ਦਾ ਬੋਰੀਆਂ ਵਾਲਾ ਰਿਸ਼ਪਾਲ ਮੇਰੇ ਮਿੱਤਰੋ, ਆਓ ਦੇਖਦੇ ਉਧਰਲੇ ਪਾਸੇ। ਸਾਨੂੰ ਆਪਣੇ ਡੌਲਿਆਂ ਤੇ ਮਾਣ ਬਈ, ਜਿੱਥੇ ਹੱਥ ਪਾ ਲਈਏ ਤੇ ਤਨੀ ਸੁੱਕਾ ਜਾਣ ਬਈ। ਜਿਹੜੇ ਮੋਢਿਆਂ ਤੋਂ ਨਹੀਂ ਸੀ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਆ,
ਉਹ ਸਿਰ ਕੱਟਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਯੋਧਿਆ ਮਸਤਾਨ ਸਿੰਘ ਸਰਪੰਚ ਕਹਿੰਦਾ ਹਜ਼ਾਰ ਤੋਂ ਪੰਦਰਾਂ ਸੌ ਕਰ ਦੇ। ਨਰਿੰਦਰ ਸਿੰਘ ਸਰਪੰਚ ਕਹਿੰਦੇ ਪੰਜ ਸੌ ਤੋਂ ਹਜ਼ਾਰ ਕਰ ਦੇ। ਕੁੱਲ ਮਿਲਾ ਕੇ ਤਿੰਨ ਹਜ਼ਾਰ ਰੁਪਇਆ ਲੈ ਜਾਂਗੇ। ਇਹ ਕਦੇ ਜੱਫਾ ਲੱਗ ਜੇ ਨਾ ਠੋਕ ਕੇ ਉਹ ਟਿਕਾਣੇ ਦਾ ਤੇ ਸਵਾਦ ਹੀ ਵੱਖਰਾ ਆਜੂ ਮੇਰੇ ਮਿੱਤਰੋ। ਪਰ ਆਹ ਕੰਡਿਆਲ ਵਾਲਾ ਹੱਟ ਪਾਸੇ ਹੋ ਗਿਆ ਪਿੱਛੇ। ਬੱਲੇ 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 ਬੱਲੇ।
ਆ ਮਿੱਤਰਾਂ ਦੀ ਜੂ ਦੱਬ ਗਈ, ਤੇਰੀ ਕਾਰ ਦੀ ਧੂੜ ਬੰਦਿਆਰੇ। ਆ ਮੁੰਡਾ ਧੂੜਾ ਭਰਦਾ ਆਇਆ।
ਆਹ ਸਾਡਾ ਸੱਚਾ ਸਿੰਘ ਕੰਮ ਵਾਲੀਆ ਯਾਰ ਹੈ ਤੇ ਨਾਲ ਸਾਡਾ ਜਗਰੂਪ ਜੱਲੋ ਕਿਆ ਵਾਲਾ। ਇੱਕ ਦੇਸੀ ਘਿਓ ਦਾ ਪੀਪਾ ਕਹਿੰਦੇ ਮੁੰਡੇ ਯੋਧੇ ਨੂੰ ਹੋਰ ਖਵਾਉਣਾ। ਇੱਕ ਵਾਰੀ ਤਾੜੀਆਂ ਮਾਰੋ, ਮਾਨ ਸਨਮਾਨ ਕੀਤਾ ਜਾਣਾ ਸਾਡੇ ਭਰਾਵਾਂ ਵੱਲੋਂ ਵੀ ਸੁੱਖਿਆ ਜਿਉਂਦੇ ਰਹੋ ਭਾਈ, ਜਰੂਰ ਜਿਉਂਦੇ ਰਹੋ ਕਿ ਵੀ ਤੁਸੀਂ ਕਸਰ ਨਹੀਂ ਛੱਡੀ ਤੇ ਕਸਰ ਹੋਰ ਵੀ ਕੋਈ ਨਹੀਂ ਛੱਡੀ, ਕਸਰ ਹੋਰ ਵੀ ਕੋਈ ਨਹੀਂ ਛੱਡੀ। ਆਓ ਸਾਹਮਣੇ ਇੱਕ ਨੰਬਰ ਧਾਵੀ ਦਾ ਆਓ ਜਿਉਂਦੇ ਰਹਿ ਭਰਾ।
ਕਾਲਾ ਸਿੱਧਵਾਂ ਵਾਲਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਲਓ ਬੁਲਟ ਨੌਜਵਾਨ ਫੇਰ ਐ ਸਮੇਂ kabaddi ਪਾਉਣ ਦੇ ਲਈ ਵਾਧਾ ਆ ਖੇਡ ਮੈਦਾਨ ਦੇ ਵਿੱਚ ਕਿ ਖਤਰਿਆਂ ਨਾਲ ਜੋ ਖੇਡਣ ਦਾ ਸ਼ੌਂਕ ਰੱਖਦੇ ਸੂਰਮੇ ਜੰਮਦੇ ਨਾ ਪੰਜਾਬ ਵਿੱਚ ਨਿੱਤ ਲੋਕੋ, ਰਾਜੇ ਖੇਡੇ ਜੋ ਮਰਦ ਦਲੇਰ ਹੁੰਦੇ,
ਉਹੀ ਨਿੱਤੇ ਮੈਦਾਨਾਂ ਦੀ ਹਿੱਕ ਦੇ ਉੱਤੇ ਗਿੱਲਾ। ਜੇ ਕਿਤੇ ਜੱਫਾ ਨਾ ਮੇਰਾ ਸੋਹਣਿਆ, ਆ ਜੱਫਾ, ਆ ਜੱਫਾ, ਆ ਜੱਫਾ।
ਓਏ ਖੜ ਖੜ ਵੇਲੇ ਲੋਕੀ ਸਾਨ ਜੱਟ ਨੂੰ
ਠੱਲਣੇ ਤੂਫਾਨ ਜੱਟ ਨੂੰ, ਕਰੋ ਮਾਨ ਸਨਮਾਨ ਜੋਧੇ ਦਾ।
ਉਹ ਸਾਰਾ ਪਿੰਡ ਹੀ ਉਹ ਸਾਰਾ ਪਿੰਡ ਹੀ ਸਨਮਾਨ ਕਰੀ ਜਾਂਦਾ। ਆਹ ਹੁੰਦਾ ਪਿਆਰ ਬੜਾ ਮੋੜੀ ਸੋਹਣਿਆ ਵੀਰਾ, ਆਹ ਪਿਆਰ ਦੀਆਂ ਗੱਲਾਂ। ਇਹਨਾਂ ਨਿਸ਼ਾਨ ਦਾ ਚੇਲਾ, ਨਾ ਪੈਸਾ ਲੱਗਿਆ ਨਾ ਧੇਲਾ। ਆਹ ਮਾਨ ਸਨਮਾਨ ਸਰਪੰਚ ਆਪੇ ਹੀ ਕਰਦਾ ਜੇ। ਜਰਮਨ ਨੇ ਬਾਈ ਹੁਣ ਆਪੇ ਮਾਨ ਸਨਮਾਨ ਕਰ ਜਾਏ। ਮੈਂ ਤਾਂ ਬੋਲ ਦਿੱਤਾ ਭਰਾਓ ਤੁਹਾਡਾ ਨਾਂ ਸਾਰੇ ਵੀਰਾਂ ਦਾ, ਕਰ ਦਿਓ ਮਾਨ ਸਨਮਾਨ। ਵੱਡੀ ਰਸੂਲਪੁਰੇ ਦੀ ਗੱਲ ਰੱਖ ਲਓ।
ਆਓ ਰਸੂਲਪੁਰੀਆ kabaddi ਪਾਵੇਗਾ, ਗਰਾਊਂਡ ਕਲੀਅਰ ਕਰ ਦਈਏ। ਪ੍ਰਭਦੀਪ ਸਿੰਘ ਜੀ ਜਰਮਨ ਵਾਲਾ ਸਾਡਾ ਭਰਾ ਪੁੱਜਿਆ ਹੋਇਆ ਹੈ, ਬਹੁਤ ਵੱਡਾ ਧੰਨਵਾਦ ਕਰਦੇ ਉਹਨਾਂ ਦੇ ਫਾਦਰ ਨਰਿੰਦਰ ਸਿੰਘ ਜੀ, ਤਹਿ ਦਿਲੋਂ ਧੰਨਵਾਦ ਹੈ। ਇੱਕ ਸਾਡੇ ਕੋਲ ਬੜੀ ਪਿਆਰੀ ਸ਼ਖਸੀਅਤ ਹੈ ਸਰਦਾਰ ਥਾਣਾ ਸਿੰਘ ਜੀ, ਸਾਬਕਾ ਸਰਪੰਚ ਜੱਲੋਕੇ, ਵੱਡਾ ਧੰਨਵਾਦ ਹੈ। ਆਕਾਸ਼ਦੀਪ ਸਿੰਘ ਗਿੱਲ, ਬਹੁਤ ਵੱਡਾ ਧੰਨਵਾਦ ਹੈ। ਉਹ ਵੀਰ ਸਾਡੇ ਸਤਿਕਾਰ ਦੇ ਯੋਗ ਨੇ। ਥਾਣਾ ਸਿੰਘ ਜੀ ਸਰਪੰਚ ਜੱਲੋਕੇ, ਵੱਡਾ ਧੰਨਵਾਦ ਕਰਦੇ ਭਰਾ ਦਾ ਵੱਡੇ ਵੀਰ।
ਸਰਾਈ ਸਰਾਈ ਕੇ ਸਾਰੇ ਪਿੰਡ ਦਾ ਹੀ ਧੰਨਵਾਦ ਕਰ ਲਈਏ, ਕਿਉਂਕਿ ਸਾਰਾ ਪਿੰਡ ਮਿੱਤਰੀਆਂ ਦਾ ਹੀ ਅੱਜ, ਸਾਰਾ ਪਿੰਡ ਮਿੱਤਰਾਂ ਦਾ। ਮੇਰੇ ਮਿੱਤਰੋ, ਦੇਖੋ ਕਿੰਨਾ ਸ਼ੌਂਕ ਹੈ, ਕਿੰਨਾ ਚਾਅ ਹੈ ਵੀ ਸਾਡੇ ਪਿੰਡ ਦਾ ਮੁੰਡਾ ਖੇਡ ਰਿਹਾ, ਕੋਈ ਮੋਟਰਸਾਈਕਲ ਦੇ ਰਿਹਾ। ਉਹ ਸੱਜੇ ਬਾਈ ਹੋਰੀ ਆ ਗਏ ਜੀ ਰੂਪਣੇ, ਕਹਿੰਦੇ ਆਪਾਂ ਇਹ ਮੁੰਡੇ ਨੂੰ ਦੇਸੀ ਘਿਓ ਹੋਰ ਦੇਣਾ ਖਾਣ ਨੂੰ। ਇਹ ਮਾਣ ਹੁੰਦੇ ਆ ਤੇ ਨੰਗ ਰਾਸ਼ੀ ਲੋਕਾਂ ਨੇ ਵੇਖ ਕੇ ਵੱਖਰਾ ਸਨਮਾਨ ਕਰਤਾ। ਆਹ ਹੁੰਦਾ ਲੋਕਾਂ ਦਾ ਪਿਆਰ। ਜਦੋਂ ਪਿੰਡ ਪਿੱਛੇ ਹੋਵੇ ਨਾ, ਫਿਰ ਕਿਸੇ ਗੱਲ ਦੀ ਕਮੀ ਨਹੀਂ ਹੁੰਦੀ, ਪਲੇਅਰ ਨੂੰ ਕਿਸੇ ਗੱਲ ਦੀ ਕਮੀ ਨਹੀਂ ਹੁੰਦੀ। ਸੇਵਾ ਸਾਹਿਬ ਮੁਬਾਰਕਬਾਦ ਹੈ। ਉਹ kabaddi ਪੈ ਗਈ ਰਾ, ਚੱਕ ਮੈਂ ਤੇ ਕਰ ਗੱਲ।
ਲਓ ਇਧਰਲੇ ਪਾਸੇ ਰਸੂਲਪੁਰੀਆ ਨੌਜਵਾਨ ਜ਼ਮੀ kabaddi ਪਾਉਣ ਲਈ ਵਾਧਾ ਆਇਆ ਹੈ। ਗੁਰਬਖਸ਼ੀਸ਼ ਸਿੰਘ ਜੀ ਟੀਮੀ ਸਾਹਿਬਾਂ ਦੀ ਟੀਮ ਹੈ, ਮਾਝਾ ਮਾਲਵਾ ਦਬਾਬਾ ਮੇਰੇ ਵੀਰੋ ਪਲੇਅਰ ਖੇਡ ਰਿਹਾ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਤੋਤਾ ਸਿੰਘ ਵਾਲੇ ਦੀ ਟੀਮ ਹੈ। ਬਹੁਤ ਵੱਡਾ ਧੰਨਵਾਦ। ਹੀਰਿਆ ਦੱਸੀ ਹੁਣ ਕਿੰਨੀਆਂ ਕਿੰਨੀਆਂ, ਦੋ ਦੋ ਕਬੱਡੀਆਂ ਰਹਿ ਗਈਆਂ, ਜੇ ਕਿਸੇ ਨੇ ਮਾਇਆ ਲਾਉਣੀ ਤਾਂ
ਬਾਈ ਸੁੱਚਾ ਸਿਆ ਚੱਲੋ ਗਿਆ ਮੇਰੇ ਸੋਲੋ, ਤੁਹਾਡਾ ਇਲਾਕਾ ਤੁਹਾਡਾ ਮੇਲਾ ਹੈ। ਦੋ ਦੋ ਕਬੱਡੀਆਂ ਪਾਉਣੀਆਂ, ਜੇ ਕਿਸੇ ਨੇ ਜਰਮਾ ਵਾਲਾ ਮਾਇਆ ਲਾਉਣੀ ਤਾਂ ਮੇਰੇ ਕੋਲੇ ਆ ਕੇ ਲਾ ਸਕਦੇ ਆ। ਆਹ ਮੁੰਡਿਆਂ ਦਾ ਸਨਮਾਨ ਕਰਨ ਦੇ ਲਈ ਮਾਇਆ ਤੁਸੀਂ ਲਾ ਸਕਦੇ ਆ। ਇਹ ਮੇਲਾ ਜਿਹੜਾ ਸਾਲ ਬਾਅਦ ਆਉਣਾ ਤੇ ਮਾਇਆ ਨੇ ਚੱਲਦੀ ਰਹਿਣਾ, ਪੈਸਾ ਤੇ ਚੱਲਦਾ ਰਹਿਣਾ, ਪੈਸਾ ਤੇ ਮਾਂ ਤੇ ਸਨਮਾਨ ਹੈ। ਕੋਈ ਗੱਲ ਨਹੀਂ, ਮਾਨ ਸਨਮਾਨ ਕਰਦੇ ਕੋਟੀ।
ਮਾਨ ਸਨਮਾਨ ਹੋਵੇਗਾ, ਜਾਫੀ ਜਫਾ ਨਾ ਦੇਣ, ਰੇਡਰ ਭੱਜ ਜਾਵੇ। ਦੋ ਦੋ ਕਬੱਡੀਆਂ ਦੇ ਵਿੱਚ ਸਾਡੇ ਵੀਰ ਕਿਤੇ ਮਾਨ ਸਨਮਾਨ ਕਰਾਂਗੇ। ਇਹ ਦੋ ਕਬੱਡੀਆਂ ਪੈਣਗੀਆਂ ਤੇ ਦੋ ਹੀ ਰੇਡਰ ਤਿਆਰ ਹੋ ਗਏ। ਡੀਬੀ ਸਾਹਿਬ ਦੇਖ, ਮੈਂ ਤਾਂ ਕਹਿੰਦਾ
ਉਹ ਮੈਂ ਤਾਂ ਕਹਿੰਦਾ ਦੋਵੇਂ ਪਾ ਲਿਓ ਭਲਵਾਨੇ ਕੋ ਪਿੰਡ ਦੇ ਦੋਵੇਂ। ਦੇਖੋ ਕਿਹੜੀ ਬਾਣ ਵਾਲੀ ਗੱਲ, ਉਹ ਕਹਿੰਦਾ ਮੈਂ ਪਾਉਣਾ ਛੋਟਿਆ ਵੀਰਾ, ਪਰ ਆਓ ਸਾਹਮਣੇ ਕਹਿੰਦੇ ਸਿੰਘ ਸੱਜਿਆ ਹੋਇਆ, ਆਹ kabaddi ਪੈ ਗਈ, ਚੱਕ ਮੈਂ ਕਰ ਦੇਗਾ।
ਆਓ ਹੇਤਾ ਜੀਰਾ ਵਾਲੀਆ ਗਗਨਦੀਪ ਸਿੰਘ ਜੱਗੀ ਦਾ ਚੇਲਾ ਮਾਲਕ ਹੈ ਮੇਰੇ ਵੀਰੋ। ਲਓ ਮਾਣ ਕਰਦਾ ਗੱਗੀ, ਵੱਡਾ ਧੰਨਵਾਦ ਹੈ ਮੇਰੇ ਵੀਰੋ। ਗੁਰਬਖਸ਼ੀਸ਼ ਸਿੰਘ ਡੀਬੀ ਦੇ ਚੇਲੇ, ਨਿਸ਼ਾਨ ਦੁਬਲੀ ਦੇ ਚੇਲੇ, ਆਹ ਜਿੱਥੇ ਜਾਂਦੇ ਬਣਾਉਂਦੇ ਮੇਲੇ। ਖੀਰਾ ਵਾਲੀਆ ਹਿੰਦਾ ਪੁਆਇੰਟ ਲੱਗੇ ਵਾਪਸ ਆ ਗਿਆ ਹੈ। ਲਓ ਇਧਰ ਰਸੂਲਪੁਰੀਆ kabaddi ਪਾਉਣ ਦੇ ਲਈ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ। ਲਓ ਪਈ ਹੋਈ kabaddi, ਚਾਰ ਜਾਫੀ ਤਿਆਰ, ਕੌਣ ਡੱਕੂ ਕੌਣ ਰੱਖੂ ਵੱਡੇ ਵੀਰ ਕਰ।
ਏ ਆਹ ਡੱਕਣ ਵਾਲੇ ਖੜੇ ਆ, ਰੱਖਣ ਵਾਲੇ ਖੜੇ, ਪਰ ਆਹ ਸਾਹਮਣੇ ਰਸੂਲਪੁਰੀਆ ਜਗਰਾਵਾਂ ਵਾਲਾ, ਲੁਧਿਆਣੇ ਵਾਲਾ ਫੱਤ ਦਾ ਹੀ ਤੁਰਿਆ ਆਉਂਦਾ ਹੈ। ਉਹਦਾ ਸਾਡਾ ਸੱਚਾ ਭਰਾ ਹੈ, ਨਾਲ ਸਾਡੇ ਭਰਾ ਜਗਰੂਪੁਰੀ ਹੈ। ਕਹਿੰਦੇ ਯੋਧਿਆ ਜੱਫਾ ਲਾ ਦੇਵੇ ਨਾ ਤੇ ਦੋ ਹਜ਼ਾਰ ਪੱਚੀ ਦੇ ਮੇਲੇ ਤੇ ਨੁਕਰੀ ਘੋੜੀ ਦੇ ਕੇ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਬਘੇਲ ਸੋ ਜੱਫਾ ਲਾਵੇ, ਉਹਦਾ ਵੀ ਮਾਨ ਸਨਮਾਨ ਵੱਡਾ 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 ਵੱਡਾ। ਆ ਮੇਲ ਆ ਮੇਲ, ਆਓ ਸਾਹਮਣੇ, ਪਰ ਕਿੱਥੇ ਰੁਕਦਾ ਬੁਲਟ, ਅੱਜ ਨਹੀਂ ਰੁਕਦਾ।
ਅੱਜ ਨਹੀਂ ਰੁਕਦਾ ਬੁਲਟ, ਅੱਜ ਨਹੀਂ ਰੁਕਦਾ ਮੇਰੇ ਵੀਰੋ। ਲਾਵੇ ਤੇਰੇ ਪਾਸੇ ਦੇਖਦੇ ਵੀ ਸਿੱਧਾ ਵਾਲਾ ਕਾਲਾ kabaddi ਪਾਉਣ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਲਾਸਟ ਦੀਆਂ ਕਬੱਡੀਆਂ ਦੇ ਅੰਦਰ ਆਓ ਵੇਖਦੇ ਯਾਮਾ, ਏ ਬੱਲੇ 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 ਬੱਲੇ, ਕੱਕੂ ਤੋਤਾ ਸਿੰਘ ਵਾਲੀਆਂ ਨਵਾਂ ਟੇਲਾ ਮਾਰ ਕੇ ਉੱਠਿਆ। ਲੈ ਵੀ ਬੀਬੀ ਸਾਹਿਬ ਮੁਬਾਰਕਬਾਦ ਹੈ, ਨਵੇਂ ਨਵੇਂ ਮੁੰਡੇ kabaddi ਖੇਡਣ ਲਾ ਰਹੇ ਹੈ, ਬਹੁਤ ਵੱਡਾ ਧੰਨਵਾਦ ਹੈ। ਲਓ
ਜਿੱਤ ਹਾਰ ਦੀ ਗੱਲ ਹੋਰ ਹੁੰਦੀ, ਪਰ ਮੈਚ ਦਾ ਸਵਾਦ ਆ ਗਿਆ ਅੱਜ। ਲੋਕਾਂ ਨੂੰ ਪੁੱਛ ਲਈ, ਤਾੜੀਆਂ ਮਾਰ ਦੇਣਗੇ।
ਉਧਰ ਜਿਹੜਾ ਮੈਚ ਖੇਡਿਆ ਗਿਆ ਹੈ, ਗੁਰਬਖਸ਼ੀਸ਼ ਸਿੰਘ ਜੀ ਬੀਬੀ ਸਾਹਿਬ ਉਹਨਾਂ ਦੀ ਟੀਮ ਹੈ, ਉਹਨਾਂ ਦੇ ਪੁਆਇੰਟ ਨੇ ਜਿਹੜੇ ਬਿਆਲੀ ਪੁਆਇੰਟ ਆ ਮੇਰੇ ਵੀਰੋ ਗੁਰਬਖਸ਼ੀਸ਼ ਸਿੰਘ ਜੀ ਬੀਬੀ ਸਾਹਿਬ ਦੀ ਟੀਮ ਤੋਤਾ ਸਿੰਘ ਵਾਲੇ ਦੇ, ਤੇ ਵਿਰੋਧੀ ਟੀਮ ਨਿਸ਼ਾਨ ਦੁੱਗਰੀ ਸੰਤ ਖਾਲਸਾ kabaddi ਕਲੱਬ, ਉਹਨਾਂ ਦੇ ਇਕੱਤੀ ਪੁਆਇੰਟ ਰਹੇ ਨੇ। ਇਸ ਮੈਚ ਦੇ ਵਿੱਚ ਤੋਤਾ ਸਿੰਘ ਵਾਲੇ ਦੀ ਟੀਮ ਬਿਆਲੀ ਪੁਆਇੰਟ ਲੈ ਕੇ ਜੇਤੂ ਰਹੀ ਹੈ, ਇਕੱਤੀ ਬਿਆਲੀ ਦੇ ਨਾਲ। ਅੱਜ ਦਾ ਜਿਹੜਾ ਮੈਚ ਜੱਲੋਕੇ ਦੀ ਧਰਤੀ ਤੇ ਖੇਡਿਆ ਗਿਆ ਹੈ। ਤੇਈ ਤਰੀਕ ਨੂੰ ਸੀਤੋ ਦੀ ਧਰਤੀ ਤੇ ਰੌਣਕਾਂ ਲੱਗਣੀਆਂ ਮੇਰੇ ਵੀਰੋ। ਫਰੰਦੀਪੁਰੀਏ ਛੋਟੀ ਦੀ ਟੱਕਰ ਹੋਣੀ ਆ, ਉਹ ਵੀ ਦੱਸਦੀ ਕਿਹਦੇ ਨਾਲ? ਧੂੜਿਆਂ ਵਾਲੇ ਖੇਤਰ ਦੇ ਨਾਲ ਹੋਣੀ ਹੈ। ਘਰਿਆਲੇ ਦਾ ਮੈਚ ਫਰੰਦੀਪੁਰ ਦਾ ਹੋਵੇਗਾ।
ਆਜੋ ਮਿਲਦੇ ਫਿਰ ਤੇਈ ਤਰੀਕ ਨੂੰ ਸੀਤੋ।